ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਵੋਗੇ ਵੀਰੋ ਅੱਜ ਆਪਾਂ ਸੰਜੀਤ ਬਾਬਾ ਟਡਰੀਆਂ ਵਾਲੇ ਦੀ ਜਿਹੜੀ ਵੀਡੀਓ ਦੇਖਣੇ ਨਾ ਉਹਦੇ ਵਿੱਚੋਂ ਭਗਤ ਰਵਿੰਦਾਸ ਜਿਹੜਾ ਵੈ ਉਹਦਾ ਮਾਮਲਾ ਲੈ ਕੇ ਗੱਲਬਾਤ ਕਰਦੇ ਪਏ ਆ ਕਿਉਂਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੋਂ ਨਾ ਭਗਤ ਰਵਿੰਦਾਸ ਦੇ ਮਾਮਲੇ ਉੱਤੇ ਨਾ ਬੜਾਈ ਇਸ਼ੂ ਚੱਲਦਾ ਰਿਹਾ ਵੈ ਜਿਹੜੇ ਉਹਨਾਂ ਦੇ ਕੌਮ ਦੇ ਮੰਨਣ ਵਾਲੇ ਹੈ ਨਾ ਯਾਨਾ ਦੇ ਜਿਹੜੇ ਬਰਾਦਰੀ ਦੇ ਮੰਨਣ ਵਾਲੇ ਆ ਉਹ ਕਹਿੰਦੇ ਆ ਕਿ ਇਹਨਾਂ ਨੂੰ ਗੁਰੂ ਕਿਹਾ ਜਾਏ ਰਣਜੀਤ ਬਾਬਾ ਢੜਰੀਆਂ ਵਾਲੇ ਇਸ ਮਾਮਲੇ ਨੂੰ ਬੜੇ ਵਧੀਆ ਅੰਦਾਜ਼ ਦੇ ਨਾਲ ਹੱਲ ਕਰਦੇ ਪਏ ਆ ਉਹ ਕੀ ਕਹਿੰਦੇ ਪਏ ਖੈਰ ਇਹ ਆਪਾਂ ਚੱਲ ਕੇ ਦੇਖ ਲੈਣੇ ਅੱਜ ਦੀ ਵੀਡੀਓ ਵਿੱਚ ਉਸ ਤੋਂ ਬਾਅਦ ਕੀ ਹਨੇ ਇਸ ਤੇ ਗੱਲਬਾਤ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅੱਗੇ ਰਿਕੁਐਸਟ ਹੈ ਕਿ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਕਿ ਰੌਲਾ ਚੱਲ ਰਿਹਾ ਭੀ ਭਗਤ ਰਵਦਾਸ ਜੀ ਨੂੰ ਸਤਿਗੁਰੂ ਕਹੀਏ ਕਿ ਭਗਤ ਭਗਤ ਉਹਨਾਂ ਨੂੰ ਗੁਰੂ ਸਾਹਿਬ ਨੇ ਕਿਹਾ ਹੈ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਸਾਹਿਬ ਨੇ ਬਾਣੀ ਭਗਤ ਰਵਿਦਾਸ ਜੀਓ ਕੀ ਭਗਤ ਸ਼ਬਦ ਵਰਤਿਆ ਰਵਿਦਾਸ ਮਹਾਰਾਜ ਲਈ ਪਰ ਸਤਿਗੁਰੂ ਜੇ ਸਿੱਖ ਕੌਮ ਵੀ ਚਾਵੇ ਇਹਦਾ ਰੌਲਾ ਪਾਣਾ ਨਹੀਂ ਚਾਹੀਦਾ ਵੈਸੇ ਕਿਉਂਕਿ ਬਹੁਤ ਬੰਦੇ ਅੱਡ ਹੋ ਰਹੇ ਨੇ ਇਹਨੂੰ ਬੇਸ ਬਣਾ ਕੇ ਨਾ ਗੇਮ ਖੇਡਤੀ ਅਗਲਿਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹਟਾਪਤਾ ਚਲੋ ਬਾਣੀ ਰਵਿਦਾਸ ਜੀ ਦੀ ਹੈ ਉਹ ਉਥੇ ਪ੍ਰਕਾਸ਼ ਕਰ ਲਈ ਮਾੜੀ ਗੱਲ ਨਹੀਂ ਚਲੋ ਜੋ ਹੋ ਰਿਹਾ ਪਰ ਇਹਦੇ ਨਾਲ ਫਰਕ ਪੈ ਗਿਆ ਧਿਆਨ ਇਹ ਰੱਖਣਾ ਪੈਣਾ ਸੀ ਵੀ ਜੇ ਸਤਿਗੁਰੂ ਕਹਿ ਕੇ ਸਾਰੀ ਉਹ ਕੌਮ ਖੁਸ਼ ਹੁੰਦੀ ਹੈ ਤੇ ਸਤਿਗੁਰੂ ਸ਼ਬਦ ਕਹਿ ਦੇਣਾ ਚਾਹੀਦਾ ਵੀ ਹਾਂ ਵੀ ਪੱਕਾ ਹੀ ਸਤਿਗੁਰੂ ਗਿਆ ਕਰੋ ਭਗਤ ਕੁਰਬਾਨੀ ਦੇ ਵਿੱਚ ਹੁਣ ਜੇ ਆਪਾਂ ਸੋਚੀਏ ਵੀ ਰਵਿਦਾਸ ਮਹਾਰਾਜ ਨੂੰ ਭਗਤ ਲਿਖਿਆ ਹੈ ਤੇ ਸਤਪੁਰਾਂ ਦੇ ਨਾਂ ਨਾਲ ਤੇ ਇਕੱਲਾ ਹੀ ਨਾਨਕ ਲਾਇਆ ਉਹਨਾਂ ਨੇ ਆਪਣੇ ਆਪ ਨੂੰ ਗੁਰੂ ਅਰਜਨ ਦੇਵ ਜੀ ਵੀ ਨਾਨਕ ਹੀ ਕਹਿੰਦੇ ਨੇ ਗੁਰੂ ਰਾਮਦਾਸ ਜੀ ਵੀ ਨਾਨਕ ਕਹਿੰਦੇ ਨੇ ਮਹੱਲ ਲਈ ਲਾਇਆ ਕੱਲਾ ਹੁਣ ਆਪਾਂ ਜੇ ਗੁਰਬਾਣੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਆਪਣੇ ਆਪ ਨੂੰ ਨਾਨਕ ਕਿਹਾ ਇਹਦਾ ਮਤਲਬ ਅਸੀਂ ਨਾਨਕ ਤੇ ਨਹੀਂ ਦਾ ਅਸੀਂ ਅਰਜਨ ਤੇ ਨਹੀਂ ਕਹਿਣਾ ਅਸੀਂ ਕੀ ਕਹਿੰਦੇ ਆ ਧੰਨ ਗੁਰੂ ਅਰਜਨ ਦੇਵ ਜੀ ਅਸੀਂ ਰਿਸਪੈਕਟ ਦਿੰਦੇ ਆ ਅਸੀਂ ਆਪਣੀ ਰਿਸਪੈਕਟ ਵਿੱਚ ਸਤਿਗੁਰੂ ਗੁਰੂ ਅਰਜਨ ਦੇਵ ਜੀ ਸਤਿਗੁਰੂ ਗੁਰੂ ਰਾਮਦਾਸ ਜੀ ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਕਹਿੰਦੇ ਆ ਤੇ ਜੇ ਇੰਨੇ ਨਾਲ ਉਹ ਮਸਲਾ ਹੱਲ ਹੁੰਦਾ ਕੀ ਫਰਕ ਪੈਂਦਾ ਸਤਿਗੁਰੂ ਗੁਰੂ ਰਵਿਦਾਸ ਕਹ ਲਓ ਸਤਿਗੁਰੂ ਕਬੀਰ ਕਹ ਲਓ ਜਿਨ੍ਹਾਂ ਦੀ ਬਾਣੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਉਹਨਾਂ ਦੇ ਵਿਚਾਰ ਜਿਹੜੇ ਨੇ ਉਹਨਾਂ ਨੂੰ ਅਸੀਂ ਸਤਿਗੁਰੂ ਕਹਿੰਦੇ ਆ ਸੱਚਾ ਗਿਆਨ ਕਹਿੰਦੇ ਆ ਤੇ ਭਾਰਤੀ ਸਭਿਅਤਾ ਦੇ ਵਿੱਚ ਟੀਚਰ ਨੂੰ ਗੁਰੂ ਕਿਹਾ ਜਾਂਦਾ ਹੈ ਭਾਰਤ ਦੇ ਵਿੱਚ ਟੀਚਰ ਨੂੰ ਗੁਰੂ ਕਹਿੰਦੇ ਐ ਅਸਲ ਤੇ ਵੱਡੀ ਗੱਲ ਗਿਆਨ ਹੈ ਜਿਹੜਾ ਉਹਨਾਂ ਨੇ ਦਿੱਤਾ ਹੈ ਸਤਿਗੁਰੂ ਉਹ ਹੈ ਜਿਹੜਾ ਉਹਨਾਂ ਨੇ ਗਿਆਨ ਦਿੱਤਾ ਹੈ ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਸਾਹਿਬ ਨੇ ਜਿਹੜਾ ਇਹਨਾਂ ਨੇ ਗਿਆਨ ਦਿੱਤਾ ਹੈ ਉਹ ਹੈ ਸੱਚਾ ਗਿਆਨ ਸਤਿਗੁਰੂ ਪਰ ਭਾਰਤੀ ਸੱਭਿਆਚਾਰ ਮੁਤਾਬਕ ਜੇ ਟੀਚਰ ਦੇ ਤੌਰ ਤੇ ਗੁਰੂ ਸ਼ਬਦ ਗੁਰੂ ਨਾਨਕ ਲਈ ਅਸੀਂ ਵਰਤਦੇ ਆਂ ਸਤਿਗੁਰੂ ਗੁਰੂ ਨਾਨਕ ਸਤਿਗੁਰੂ ਗੁਰੂ ਅੰਗਦ ਸਾਹਿਬ ਸਤਿਗੁਰੂ ਗੁਰੂ ਅਰਜਨ ਦੇ ਤੇ ਸਤਿਗੁਰੂ ਰਵਿਦਾਸ ਜੀ ਕੀ ਫਰਕ ਪੈਣ ਲੱਗਾ ਏਕਾ ਤੇ ਬਣਿਆ ਰਵੇ ਘਟ ਤੋਂ ਘਟ ਅੱਡ ਅੱਡ ਹੋਣ ਨਾਲ ਹੋੜ ਦੇ ਖਿੱਲਰ ਚੱਲੇ ਸਾਰੇ ਇਸ ਗੱਲ ਦਾ ਐਡਾ ਮੁੱਦਾ ਛਿੜ ਕੇ ਇਹਦੇ ਹੋ ਹੀ ਗਿਆ ਡੱਡ ਹੋ ਚੱਲਿਆ ਸਾਰਾ ਕੁਝ ਥੋੜੇ ਜੇ ਸਿੱਖ ਸੀ ਸਾਰੇ ਸਿੱਖ ਤੇ ਹੈ ਨਹੀਂ ਉਹ ਕਹਿੰਦੇ ਸਾਡੇ ਆਪਣਿਆਂ ਨੂੰ ਸਤਿਗੁਰੂ ਕਹਿੰਦੇ ਨੇ ਗੁਰੂ ਨਾਨਕ ਨੂੰ ਸਤਿਗੁਰੂ ਕਹਿੰਦੇ ਨੇ ਆਪਣਿਆਂ ਨੂੰ ਕਹਿੰਦੇ ਨੇ ਸਾਡੇ ਨਾਲ ਸਾਨੂੰ ਵੀ ਬਾਹਰ ਜਾਤਾਂ ਪਾਤਾਂ ਸਾਡੇ ਨਾਲ ਫਰਕ ਰੱਖਦੇ ਐ ਸਾਡੀਆਂ ਪੰਗਤਾਂ ਬਾਹਰ ਲਾਉਂਦੇ ਐ ਸਾਡੇ ਨਾਲ ਤੇਰ ਮੇਰ ਕਰਦੇ ਐ ਜੱਟ ਵੱਡੀਆਂ ਭਰਾਤਰੀਆਂ ਨੇ ਸਾਨੂੰ ਬਾਹਰ ਰੱਖਦੇ ਐ ਇਹਨਾਂ ਨੇ ਸਾਡੇ ਭਗਤਾਂ ਸਾਡੇ ਸਤਿਗੁਰਾਂ ਨੂੰ ਵੀ ਸਤਿਗੁਰੂ ਨਹੀਂ ਕਹਿੰਦੇ ਇਹ ਸਾਡੇ ਫਰਕ ਇਹ ਉਹਨਾਂ ਦੇ ਦਿਮਾਗ 'ਚ ਇਹ ਚੀਜ਼ ਫਿੱਟ ਹੋ ਗਈ ਨਾ ਹੁਣ ਇਹ ਫਿੱਟ ਹੋ ਗਈ ਹੁਣ ਹੋ ਗਈ ਫਿੱਟ ਹੁਣ ਦਿਮਾਗ 'ਚ ਹੀ ਫਿੱਟ ਹੋ ਰਿਹਾ ਵੀ ਸਾਡੇ ਨਾਲ ਹੀ ਫਰਕ ਨਹੀਂ ਕਰਦੇ ਸਾਡੇ ਸਤਿਗੁਰੂ ਨਾਲ ਵੀ ਕਰਦੇ ਨੇ ਇਹ ਜਾਤ ਪਾਤ ਕਰਕੇ ਕਰਦੇ ਨੇ ਤੇ ਜੇ ਇਹ ਗੱਲ ਦਿਮਾਗ 'ਚ ਆ ਹੀ ਗਈ ਹੈ ਤੇ ਕੱਢ ਦਿਓ ਜਿਹੜੇ ਬਾਹਰ ਪੰਗਤਾਂ ਲਾਈਆਂ ਸੀ ਉਹਨਾਂ ਨੂੰ ਅੰਦਰ ਲੈ ਆਓ ਜਿਹੜੇ ਬਾਹਰ ਭਾਉਂਦੇ ਹੁੰਦੇ ਸੀ ਹੁਣ ਅੰਦਰ ਭਾਣਾ ਸ਼ੁਰੂ ਕਰੋ ਜਿਹੜੇ ਕਮੇਟੀਆਂ ਜੀ ਸੀ ਨਹੀਂ ਦੇ ਕਮੇਟੀਆਂ 'ਚ ਲੈਣਾ ਸ਼ੁਰੂ ਕਰ ਲਓ ਜਿਹੜੀਆਂ ਪੰਗਤਾਂ ਅੱਡ-ਅੱਡ ਲਾਈਆਂ ਸੀ ਉਹਨਾਂ ਨੂੰ ਵਾਪਸ ਪੰਗਤਾਂ 'ਚੋਂ ਲੈ ਆਓ ਤੇ ਜੇ ਸਤਿਗੁਰੂ ਨਹੀਂ ਸੀ ਕਹਿੰਦੇ ਤੇ ਸਤਿਗੁਰੂ ਕਹਿਣ ਲੱਗ ਜਾਓ ਜੇ ਮਸਲਾ ਹੱਲ ਹੁੰਦਾ ਤੇ ਕਰ ਲੈਣਾ ਚਾਹੀਦਾ ਕੋਈ ਫਰਕ ਨਹੀਂ ਪੈਂਦਾ ਰਿਸਪੈਕਟ ਦੇ ਦਿਓ ਮੈਂ ਤਾਂ ਕਹਿੰਦਾ ਸਾਰਿਆਂ ਨੂੰ ਵੀ ਕਹਿ ਦਿਓ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ ਨਹੀਂ ਪੈਂਦਾ ਤੇ ਸਾਡੇ ਅੰਦਰ ਦੀ ਭਾਵਨਾ ਹੁੰਦੀ ਹੈ ਅਸੀਂ ਅਸੀਂ ਰਿਸਪੈਕਟ ਦੇ ਨਾਲ ਸ਼ਬਦ ਵਰਤਦੇ ਆਂ ਅਸੀਂ ਇਹ ਵਰਤਦੇ ਆਂ ਸ਼ਬਦ ਸਤਿਗੁਰੂ ਜਿਹਦਾ ਮੰਨਣ ਵਾਲੇ ਇਹ ਮੰਨਦੇ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਲਿਖਿਆ ਅਰਦਾਸ ਜਿਹੜੀ ਆਪਾਂ ਪੌੜੀ ਪੜ੍ਹਦੇ ਆ ਹੁਣ ਜੇ ਅਰਦਾਸ ਵਿੱਚ ਵੀ ਪੜ੍ਹਦੇ ਆ ਉਹਦੇ ਵਿੱਚ ਸ੍ਰੀ ਹਰਿ ਕ੍ਰਿਸ਼ਨ ਤੇ ਆਈ ਹੈ ਸਤਿਗੁਰੂ ਨਹੀਂ ਲਾਇਆ ਕਿੰਨੇ ਨਹੀਂ ਲਾਇਆ ਭਲਾ ਜੇ ਇਹਨਾਂ ਦੇ ਮੁਤਾਬਕ ਵਿੱਚ ਵੇਖੀਏ ਤੇ ਗੁਰੂ ਗੋਬਿੰਦ ਸਿੰਘ ਦੀ ਬਾਣੀ ਮੰਨਦੇ ਨੇ ਨਾ ਤੇ ਉਥੇ ਕੱਲਾ ਕੀ ਲਿਖਿਆ ਸ੍ਰੀ ਹਰਿ ਕ੍ਰਿਸ਼ਨ ਤੇ ਆਈ ਹੈ ਇਸ ਲਿਖੇ ਸਭ ਦੁੱਖ ਜਾਏ ਸਤਿਗੁਰੂ ਲਾਇਆ ਉੱਥੇ ਨਹੀਂ ਲਾਇਆ ਪਰ ਆਪਾਂ ਕੀ ਕਹਿੰਨੇ ਆ ਭਲਾ ਸਤਿਗੁਰੂ ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ ਕੱਲ੍ਹ ਹੀ ਅਰਜਨ ਗਿਆ ਨਾ ਸਤਿਗੁਰੂ ਅਰਜਨ ਦੇਵ ਜੀ ਗਿਆ ਕਿਤੇ ਨਹੀਂ ਗਿਆ ਹਰ ਗੋਬਿੰਦ ਸਤਿਗੁਰੂ ਹਰ ਗੋਬਿੰਦ ਸਾਹਿਬ ਕਿਹਾ ਨਹੀਂ ਕਿਹਾ ਜੇ ਅਰਦਾਸ ਇਹ ਮੰਨੀ ਜਾਂਦੀ ਹੈ ਵੀ ਗੁਰੂ ਗੋਬਿੰਦ ਸਿੰਘ ਦੀ ਰਚਨਾ ਹੈ ਇਹ ਪਹਿਲੀ ਪੜ੍ਹਦੇ ਆ ਜਿਹੜੀ ਫੇਰ ਕੀ ਫਰਕ ਪੈਂਦਾ ਯਾਰ ਜੇ ਅਸੀਂ ਸਤਿਗੁਰੂ ਪਿਆਰ ਨਾਲ ਗੁਰੂ ਹਰਿਕ੍ਰਿਸ਼ਨ ਗੁਰੂ ਹਰ Rai ਸਾਹਿਬ ਕਹਿੰਨੇ ਆ ਤੇ ਸਤਿਗੁਰੂ ਗੁਰੂ ਰਵਿਦਾਸ ਕਹਿ ਦਿਓ ਕੀ ਫਰਕ ਪੈਣ ਲੱਗਿਆ ਰਿਸਪੈਕਟ ਦਿਓ ਇਹਨੇ ਨਾਲ ਖੁਸ਼ੀ ਮਿਲਦੀ ਏ ਕਿਸੇ ਨੂੰ ਤੇ ਸਾਨੂੰ ਵੀ ਖੁਸ਼ ਹੋਣਾ ਚਾਹੀਦਾ ਕੋਈ ਫਰਕ ਨਹੀਂ ਪੈਂਦਾ ਭਾਰਤੀ ਸਭਿਆਤਾ ਵਿੱਚ ਅੱਜ ਤੱਕ ਗੁਰੂ ਜੀ ਹੁਣ ਆਪਾਂ ਕਈ ਵਾਰੀ ਜਾਈਏ ਨਾ ਉਧਰਲੇ ਪਾਸੇ ਨੂੰ ਆਪਣੇ ਨੂੰ ਨਿਕਲ ਜੀਏ ਸਾਊਥ ਵਾਲੇ ਪਾਸੇ ਉਹ ਕਹਿਣਗੇ ਗੁਰੂ ਜੀ ਕਿਧਰੋਂ ਆਏ ਨੇ ਸਾਨੂੰ ਕਹਿਣਗੇ ਤੇ ਮੈਨੂੰ ਖੜੇ ਐ ਕੁਝ ਗੁਰੂ ਜੀ ਆਪ ਜੇ ਬਾਤ ਬਤਾਓ ਹਮ ਆਪਸੇ ਬਾਤ ਪੁੱਛਣਾ ਚਾਹਤੇ ਗੁਰੂ ਜੀ ਐਸੇ ਗੁਰੂ ਜੀ ਐਸੇ ਤੇ ਮੈਂ ਉਹਨਾਂ ਨਾਲ ਕਦੇ ਨਹੀਂ ਲੜਦਾ ਵੀ ਤੂੰ ਮੈਨੂੰ ਆਏ ਕਿਉਂ ਕਹਿੰਦਾ ਮੈਂ ਪਤਾ ਚੁੱਪ ਤਾਂ ਰਹਿਣਾ ਵੀ ਇਹਨਾਂ ਦੀ ਭਾਸ਼ਾ ਜੈ ਇਹ ਇਹਨਾਂ ਦੇ ਆਦਤ ਬਣੀ ਹੋਈ ਹੈ ਇਹ ਟੀਚਰ ਨੂੰ ਵੱਡੇ ਨੂੰ ਜਿਹੜਾ ਕੋਈ ਇਹਨਾਂ ਨੂੰ ਮਿਲਦਾ ਹੈ ਇਹਨਾਂ ਦੇ Swami ਪ੍ਰਚਾਰਕ ਇਹ ਗੁਰੂ ਜੀ ਕਹਿੰਦੇ ਨੇ ਹਿੰਦੂ ਮਤ ਵਿੱਚ ਗੁਰੂ ਜੀ ਕਹਿੰਦੇ ਨੇ ਇਹ ਪਾ ਇਹ ਸ਼ਬਦ ਪਰਜਲਤ ਹੋ ਗਿਆ ਤਾਂ ਕਰਕੇ ਇਹਦੇ ਐਵੇਂ ਮਸਲੇ ਨਾ ਬਣਾਈਏ ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਅੱਡ ਨਾ ਹੋਈਏ ਸਾਰੇ ਇੱਕੋ ਬਣ ਕੇ ਰਹੀਏ ਭਰਾ ਭਰਾ ਬਣ ਕੇ ਰਹੀਏ ਅਕਲ ਨਾਲ ਚੱਲੀਏ ਗਿਆਨ ਲਈਏ ਸਮਝ ਲਈਏ ਦਿਮਾਗ ਚਲਾਈਏ ਆਪਣੇ ਜ਼ਿੰਦਗੀ ਸੋਹਣੀ ਬਣਾਈਏ ਭਾਈਚਾਰਕ ਸਾਂਝ ਹੋਰ ਵਧਾਈਏ ਪਿਆਰ ਬਣਾ ਕੇ ਰੱਖੀਏ ਨਿੱਕੀਆਂ ਨਿੱਕੀਆਂ ਗੱਲਾਂ ਦਾ ਕਾਹਦਾ ਖਲਾਰਾ ਪਾਉਣਾ ਹੈ ਗਿਆਨ ਸਤਿਗੁਰੂ ਅਸਲ ਚ ਸੱਚਾ ਗਿਆਨ ਹੈ ਉਸ ਗਿਆਨ ਨੂੰ ਆਪਣੀ ਜ਼ਿੰਦਗੀ ਚ ਲਿਆਓ ਗੁਰੂ ਨਾਨਕ ਦੇ ਜਿੰਨੇ ਮੰਨੀ ਨਾ ਉਹ ਕਾਦਾ ਗੁਰੂ ਨਾਨਕ ਦਾ ਤੇ ਗੁਰੂ ਰਵਿਦਾਸ ਜੀ ਦੀ ਜਿੰਨੇ ਨਾ ਮੰਨਿਓ ਕਾਦਾ ਗੁਰੂ ਰਵਿਦਾਸ ਉਹਨਾਂ ਦੇ ਬਚਨ ਤੇ ਪੜ ਮੰਨ ਲਈਏ ਤੇ ਨਾਨਕ ਗੁਰੂ ਨਾਨਕ ਵਾਲਿਆਂ ਨੇ ਗੁਰੂ ਨਾਨਕ ਦੀ ਮੰਨੀ ਨਾ ਦੂਜਿਆਂ ਨੇ ਮੰਨੀ ਮੰਨੀ ਤੇ ਕਿਸੇ ਨੇ ਵੀ ਨਹੀਂ ਲੜਾਈਆਂ ਸ਼ੁਰੂ ਕਰਨੀਆਂ ਝਗੜੇ ਸ਼ੁਰੂ ਕਰਨੀ ਨਾ ਗੱਲ ਨਾ ਬਾਤ ਮੇਰੀ ਜ਼ਿੰਦਗੀ ਸੋਹਣੀ ਬਣਾਤੀ ਉਹ ਤੇ ਤੁਸੀਂ ਰੱਬ ਕਹਿਣ ਲੱਗ ਜੋ ਤਾਂ ਨਹੀਂ ਫਰਕ ਪੈਂਦਾ ਜਦੋਂ ਜਦੋਂ ਬੰਦੇ ਦਾ ਜੀਵਨ ਹੀ ਬਣ ਜਾਏ ਜਦੋਂ ਜ਼ਿੰਦਗੀ ਸਬਰ ਜਾਏ ਜਿੱਥੋਂ ਸਬਰ ਜਾਏ ਬਸ ਠੀਕ ਹੈ ਤੇ ਵੀਰੋ ਮੈਨੂੰ ਤੇ ਰਣਜੀਤ ਬਾਬਾ ਢੜਰਿਆਂ ਨੇ ਦੀ ਗੱਲ ਬਹੁਤ ਵਧੀਆ ਤੇ ਬਹੁਤ ਅੱਛੀ ਲੱਗੀ ਉਹਨਾਂ ਨੇ ਇੱਕ ਅੱਛਾ ਆਲਮ ਹੋਣ ਦਾ ਸਬੂਤ ਦਿੱਤਾ ਇੱਕ ਵਾਕਈ ਜਿਹੜਾ ਸਮਝਦਾਰ ਆਲਮ ਹੈ ਨਾ ਉਹਦਾ ਹੁੰਦਾ ਉਹਨਾਂ ਨੇ ਸਬੂਤ ਦਿੱਤਾ ਉਹ ਦੱਸਦੇ ਨੇ ਕਿ ਅਗਰ ਭਗਤ ਰਵਿਦਾਸ ਨੂੰ ਅਗਰ ਅਸੀਂ ਗੁਰੂ ਕਹਾਏ ਤੇ ਮਸਲਾ ਹੱਲ ਹੋ ਜਾਏਗਾ ਜਿਹੜਾ ਕਿ ਮਸਲਾ ਹਿਕਲ ਚੱਲ ਰਿਹਾ ਹੈ ਕਿ ਹਾਲਾਂਕਿ ਜਿਹੜੇ ਉਹਨਾਂ ਦੇ ਬਰਾਦਰੀ ਦੇ ਲੋਕ ਹੈ ਉਹ ਕਹਿੰਦੇ ਆ ਕਿ ਇਹਨਾਂ ਨੂੰ ਗੁਰੂ ਕਿਹਾ ਜਾਏ ਗੁਰੂ ਰਵਿਦਾਸ ਤੇ ਜਿਹੜੇ ਰਣਜੀਤ baba ਟਡਰੀਆਂ ਆ ਬੜੇ ਅੱਛੇ ਅੰਦਾਜ਼ ਨਾਲ ਬੜੇ ਨਾ ਅਕਲਮੰਦੀ ਵਾਲੀ ਗੱਲ ਕੀਤੀ ਉਹਨਾਂ ਨੇ ਕਿ ਅਗਰ ਭਗਤ ਰਵਿਦਾਸ ਨੂੰ ਅਗਰ ਗੁਰੂ ਕਹਿ ਦਿੱਤਾ ਜਾਏ ਉਸ ਗੁਰੂ ਕਹਿਣ ਦੇ ਨਾਲ ਮਸਲਾ ਹੱਲ ਹੋ ਜੇ ਤੇ ਨਾ ਚੰਗੀ ਕਿਹੜੀ ਗੱਲ ਹੈ ਲੇਕਿਨ ਵੀਰੋ ਅਗਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਰਵਨਦਾਸ ਨੂੰ ਕਿਹਾ ਵੈ ਤੇ ਭਗਤ ਰਵੀਦਾਸ ਨੂੰ ਫਿਰ ਜਿਹੜੀ ਉਹ ਬਰਾਦਰੀ ਹੈ ਉਹਨਾਂ ਨੂੰ ਚਾਹੀਦਾ ਕਿ ਮਸਲਾ ਇਹਨਾਂ ਨਾ ਉਛਾਲਣ ਨਾ ਇਹਨਾਂ ਨੂੰ ਮਸਲੇ ਨੂੰ ਤੂਲ ਦੇਣ ਅਗਰ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਭਗਤ ਕਿਹਾ ਗਿਆ ਹੈ ਤਾਂ ਫਿਰ ਗੁਰੂ ਕਿਉਂ ਕਹਿੰਦੇ ਨੇ ਕਿਉਂ ਕਹਿੰਦੇ ਕਿ ਸਾਡੇ ਜਿਹੜੇ ਰਵੀਦਾਸ ਆ ਉਹਨੂੰ ਗੁਰੂ ਕਿਹਾ ਜਾਏ ਇਸ ਮੁੱਦੇ ਨੂੰ ਲੈ ਕੇ ਇੰਨਾ ਛਾਲਣ ਦੀ ਜ਼ਰੂਰਤ ਨਹੀਂ ਹੈ ਵੀਰੋ ਦੇਖੋ ਸਾਨੂੰ ਚਾਹੀਦਾ ਕਿ ਜਿਹੜੇ ਵੀ ਗੁਰੂ ਸਾਹਿਬਾਨ ਹੈ ਜਾਂ ਜਿਹੜੇ ਸੱਤ ਅੱਲਾ ਦੇ ਨੇਕ ਬੰਦੇ ਹੁੰਦੇ ਆ ਉਹਨਾਂ ਦਾ ਜਿਹੜਾ ਚੰਗਾ ਕੰਮ ਸਾਨੂੰ ਉਹ ਅਡਾਪਟ ਕਰਨਾ ਚਾਹੀਦਾ ਵਾ ਨਾ ਕਿ ਅਸੀਂ ਉਹਨਾਂ ਮੁੱਦਿਆਂ ਉੱਤੇ ਲੜਾਈ ਪਾਈ ਰੱਖੀਏ ਜਿਹਦਾ ਮਕਸਦ ਕੋਈ ਨਹੀਂ ਹੈ ਦੇਖੋ ਜਿਹੜੇ ਭਗਤ ਰਵੀਦਾਸ ਦੇ ਮੰਨਣ ਵਾਲੇ ਆ ਉਹਨਾਂ ਨੂੰ ਚਾਹੀਦਾ ਕਿ ਉਹਨਾਂ ਗੱਲਾਂ ਉੱਤੇ ਅਮਲ ਕਰਨ ਜਿਸ ਗੱਲਾਂ ਦਾ ਭਗਤ ਰਵੀਦਾਸ ਨੇ ਕਿਹਾ ਵਾ ਜਿਹੜੇ ਗੱਲਾਂ ਦੇ ਬਾਰੇ ਉਹਨਾਂ ਨੇ ਵਿਚਾਰ ਕੀਤੇ ਉਹ ਮੰਨਣ ਉਹ ਉਸਤੇ ਅਮਲ ਕਰਨ ਬਾਕੀ ਉਹਨਾਂ ਦੀ ਜਿੰਦਗੀ ਆ ਸਬਲ ਹੋਵੇ ਲੇਕਿਨ ਉਹ ਅਹੀਂ ਗੋ ਲੋਕ ਕੰਮ ਕਰਦੇ ਨਹੀਂ ਲੇਕਿਨ ਜਿਹੜੀਆਂ ਲੜਾਈਆਂ ਇੰਝ ਦੀਆਂ ਆ ਮੈਂ ਉਹਨਾਂ ਨੂੰ ਗੁਰੂ ਕਿਹਾ ਜਾਂਦਾ ਉਹਨੂੰ ਭਗਤ ਕਿਉਂ ਕਿਹਾ ਜਾਂਦਾ ਇਸ ਤਰ੍ਹਾਂ ਦੀ ਇਹਨਾਂ ਲੜਾਈਆਂ ਉੱਤੇ ਅਹੀਂ ਬਹੁਤ ਸਾਡਾ ਸਾਡੇ ਕੋਲ ਟਾਈਮ ਹੈ ਲੇਕਿਨ ਜੇ ਉਹਨਾਂ ਦੀਆਂ ਗੱਲਾਂ ਮੰਨਣ ਵਾਸਤੇ ਸਾਡੇ ਕੋਲ ਕੋਈ ਟਾਈਮ ਨਹੀਂ ਹੈ ਜੇ ਉਹਨਾਂ ਦੀਆਂ ਗੱਲਾਂ ਮੰਨਣ ਵਸ ਵਾਰੀਆਂ ਸਾਨੂੰ ਬਹੁਤ ਹੀ ਭਾਰੀਆਂ ਲੱਗਦੀਆਂ ਬਹੁਤ ਔਖਾ ਲੱਗਦਾ ਵੈ ਬਾਕੀ ਵੀਰੋ ਜੋ ਸਾਡੀ رائے ਸੀ ਮੇਰੀ رائے ਸੀ ਮੈਂ ਦੱਸ ਦਿੱਤੀ ਹੈ ਤੁਹਾਡਾ ਕੀ ਇਸ ਬਾਰੇ ਵਿਚਾਰ ਹੈ ਆਪੀਨੀਅਨ ਹੈ ਤੁਸੀਂ ਕਮੈਂਟ ਕਰਕੇ ਆਪਣੇ ਰਾਏ ਦਾ اظہار لازਮੀ ਕਰਿਓ ਆਪਣਾ ਰੱਖੋ ਧਿਆਨ ਸਾਰਾ ਖਿਆਲ ਰੱਬ ਰੱਖੇ